ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Liberal TV। ਅੱਜ ਅਸੀਂ ਮੌਜੂਦ ਹੈ ਕਿਸਾਨ ਭਵਨ ਦੇ ਵਿੱਚ, ਜਿੱਥੇ ਬੀਜੇਪੀ ਵੱਲੋਂ ਕਿਸਾਨਾਂ ਨੂੰ ਸੱਦਾ ਦਿੱਤਾ ਗਿਆ ਸੀਗਾ। ਅੱਜ ਕਿਸਾਨ ਇੱਥੇ ਕਿਸਾਨ ਭਵਨ ਦੇ ਵਿੱਚ ਮੌਜੂਦ ਹੈ, ਪਰ ਬੀਜੇਪੀ ਦਾ ਕੋਈ ਵੀ ਲੀਡਰ ਜਿਹੜਾ ਹੈ ਉਹ ਕਿਸਾਨ ਭਵਨ ਦੇ ਵਿੱਚ ਨਹੀਂ ਆਇਆ। ਉਹਦੇ ਰਿਗਾਰਡਿੰਗ ਅਸੀਂ ਗੱਲ ਕਰੂੰਗੇ, ਸਾਡੇ ਨਾਲ ਕਿਸਾਨ ਲੀਡਰ ਨੇ
ਮਨਜੀਤ ਰਾਏ ਜੀ। ਆਓ ਇਹਨਾਂ ਨਾਲ ਗੱਲਬਾਤ ਕਰੀਏ।
ਜੀ, ਅੱਜ ਤੁਸੀਂ ਇੱਥੇ ਪਹੁੰਚ ਗਏ, ਪਰ ਲੀਡਰ ਜਿਹੜਾ ਹੈ ਉਹ ਬੀਜੇਪੀ ਦਾ ਕੋਈ ਇੱਥੇ ਆਇਆ ਨਹੀਂ, ਕੀ ਕਹਿਣਾ ਚਾਹੋ?
ਦੇਖੋ, ਬੀਜੇਪੀ ਦੇ ਜਿਹੜੇ ਸੁਨੀਲ ਜਾਖੜ ਜੀ ਹੈ, ਪੰਜਾਬ ਦੇ ਪ੍ਰਧਾਨ ਬੀਜੇਪੀ ਦੇ, ਉਹਨਾਂ ਨੇ ਕੁਝ ਦਿਨ ਪਹਿਲਾਂ ਚੈਲੰਜ ਕੀਤਾ ਸੀ ਕਿਸਾਨਾਂ ਨੂੰ ਕਿ ਤੁਸੀਂ ਆਓ, ਸਾਡੇ ਨਾਲ ਡਿਬੇਟ ਕਰੋ, ਮਤਲਬ ਖੁੱਲ੍ਹੀ ਬਹਿਸ ਕਰੋ, ਉਹਦੇ ਵਿੱਚ ਕੁਐਸਚਨ ਆਨਸਰ ਹੋਣਗੇ ਇੱਕ ਦੂਜੇ ਨੂੰ, ਉਹਨਾਂ ਨੇ ਕਿਹਾ ਸੀ। ਸੋ ਅਸੀਂ ਉਹਨੂੰ ਐਕਸੈਪਟ ਕੀਤਾ। ਐਕਸੈਪਟ ਕਰਨ ਤੋਂ ਬਾਅਦ ਉਹਨਾਂ ਨੂੰ ਕਿਹਾ ਟਾਈਮ ਦਿਓ, ਉਹਨਾਂ ਨੇ ਨਹੀਂ ਟਾਈਮ ਦਿੱਤਾ। ਅਸੀਂ ਉਹਨਾਂ ਨੂੰ ਫਿਰ ਤੁਹਾਡੇ ਮੀਡੀਆ ਦੇ ਰਾਹੀਂ ਉਹਨਾਂ ਨੂੰ ਸੱਦਾ ਦਿੱਤਾ ਕਿ 23 ਤਰੀਕ ਨੂੰ ਕਿਸਾਨ ਭਵਨ ਅਸੀਂ ਹਾਲ ਬੁੱਕ ਕਰਾਉਂਦੇ ਹਾਂ, ਆਓ ਖੁੱਲ੍ਹਾ ਸੱਦਾ ਦਿੰਦੇ ਹਾਂ। ਸੋ ਅੱਜ 23 ਤਰੀਕ ਅਸੀਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਹੋਇਆ ਵੀ ਆਓ, ਆਪਣੀ ਸੀਨੀਅਰ ਲੀਡਰਸ਼ਿਪ ਨੂੰ ਲੈ ਕੇ ਆਓ ਤੇ ਆ ਕੇ ਖੁੱਲ੍ਹੀ ਜਿਹੜੀ ਸਾਡੇ ਨਾਲ ਡਿਬੇਟ ਕਰੋ, ਖੁੱਲ੍ਹੀ ਬਹਿਸ ਕਰੋ। ਸੋ ਉਹ ਹਲੇ ਆਏ ਨਹੀਂ ਹੈ, ਅਸੀਂ ਇੰਤਜ਼ਾਰ ਕਰ ਰਹੇ ਹਾਂ, ਵੇਖੋ ਆਉਂਦੇ ਆ ਕਿ ਨਹੀਂ ਆਉਂਦੇ।
ਰਾਜਾ ਜੀ, ਬੜੇ ਬੜੇ ਲੀਡਰ ਦੀ ਜਿਹੜੀ ਹੈ ਫੋਟੋ ਲਗਾਈ ਗਈ ਹੈ, ਤੁਹਾਨੂੰ ਲੱਗਦਾ ਹੈ ਕਿ ਉਹ ਇੱਥੇ ਆਣਗੇ?
ਦੇਖੋ, ਜਿਹੜੇ ਪੰਜਾਬ ਦੇ ਪ੍ਰਧਾਨ ਹੈ ਉਹਨਾਂ ਦਾ ਫਰਜ਼ ਬਣਦਾ, ਕਿਉਂਕਿ ਉਹ ਬਹੁਤ ਵਾਰ ਕਹਿੰਦੇ ਨੇ ਜਦੋਂ ਕਿਸੇ ਫੈਸਲੇ ਦੀ ਗੱਲ ਆਉਂਦੀ ਆ ਵੀ ਸਾਡੀ ਜਿਹੜੀ ਨੈਸ਼ਨਲ ਲੀਡਰਸ਼ਿਪ, ਜਿਹੜੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨੇ ਇਹ ਤੇ ਫੈਸਲਾ ਲੈਣਾ। ਸੋ ਅਸੀਂ ਇਸੇ ਕਰਕੇ ਸੁਨੀਲ ਜਾਖੜ ਜੀ ਦੇ ਨਾਲ ਕੁਰਸੀ ਲਾਈ ਆ ਉਹਨਾਂ ਦੇ ਨੱਡਾ ਸਾਹਿਬ ਦੀ, ਜਿਹੜੇ ਰਾਸ਼ਟਰੀ ਅਧਿਅਕਸ਼ ਨੇ, ਔਰ ਉਹਨਾਂ ਦੇ ਨਾਲ ਹੀ ਲਾਈ ਅਸੀਂ ਅਰਜੁਨ ਮੁੰਡਾ ਜੀ ਜਿਹੜੇ ਐਗਰੀਕਲਚਰ ਮਿਨਿਸਟਰ ਨੇ, ਉਹਨਾਂ ਦੇ ਨਾਲ ਅਮਿਤ ਸ਼ਾਹ ਦੀ ਲਾਈ ਦੇ ਗ੍ਰਹਿ ਮੰਤਰੀ ਨੇ ਔਰ ਪ੍ਰਾਈਮ ਮਿਨਿਸਟਰ ਜਿਹੜੇ ਨਰਿੰਦਰ ਮੋਦੀ ਜੀ, ਉਹ ਸਾਰਿਆਂ ਦੀਆਂ ਕੁਰਸੀਆਂ ਲਗਾਈਆਂ ਨੇ। ਹੁਣ ਉਹ ਦੇਖੋ ਕਿ ਇਹਨਾਂ ਨੂੰ ਲੈ ਕੇ ਆਉਂਦੇ ਆ, ਨਹੀਂ ਆਉਂਦੇ, ਉਹ ਗੱਲ ਉਹਨਾਂ ਤੇ ਡਿਪੈਂਡ ਹੈ।
ਪੰਜਾਬ ਦੇ ਵਿੱਚ ਬੀਜੇਪੀ ਦਾ ਜਿਹੜਾ ਹੈ ਵਿਰੋਧ ਹੋ ਰਿਹਾ, ਥਾਂ ਥਾਂ ਤੇ ਵਿਰੋਧ ਹੋ ਰਿਹਾ, ਪਰ ਹਰਜੀਤ ਗਰੇਵਾਲ ਇੱਦਾਂ ਕਹਿੰਦਾ ਕਿ ਨਾ ਸਾਡਾ ਵਿਰੋਧ ਕੋਈ ਇੱਥੇ ਲੱਗਦਾ ਨਹੀਂ ਹੈ ਕਿ ਹੋ ਰਿਹਾ।
ਚਲੋ, ਉਹਨਾਂ ਨੂੰ ਨਾ ਲੱਗਦਾ ਹੋਊ, ਅਸੀਂ ਵਿਰੋਧ ਕਰਨ ਨੂੰ ਕਹਿੰਦੇ ਵੀ ਨਹੀਂ, ਅਸੀਂ ਤਾਂ ਸਵਾਲ ਜਵਾਬ ਨੂੰ ਕਹਿੰਦੇ ਆ ਵੀ ਸਵਾਲ ਜਵਾਬ ਕਰੋ, ਇਹਨਾਂ ਨੂੰ ਪੁੱਛੋ ਵੀ ਜਿਹੜੇ ਬੱਚਿਆਂ ਤੇ ਗੋਲੀਆਂ ਚਲਾਈਆਂ ਗਈਆਂ ਉਹਨਾਂ ਦਾ ਕੀ ਕਸੂਰ ਸੀ, ਜਿਹੜਾ 400 ਸਾਡੇ ਬੱਚੇ ਇੰਜਰਡ ਕੀਤੇ ਉਹਨਾਂ ਦਾ ਕੀ ਕਸੂਰ ਸੀ, ਜਿਹੜੇ ਸਾਡੇ ਤੇ ਲਖੀਮਪੁਰ ਖੀਰੀ ਗੱਡੀਆਂ ਚੜਾਉਂਦੇ ਨੇ, ਤੁਸੀਂ ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜ਼ ਰਹੇ ਹੋ, ਕੀ ਤੁਸੀਂ ਕਿਸਾਨ ਪੱਖੀ ਨਹੀਂ, ਲੋਕ ਪੱਖੀ ਨਹੀਂ? ਇਹ ਜਿਹੜੇ ਸਾਡੇ ਸਵਾਲ ਨੇ ਕਿ ਸ਼ਹੀਦ ਸ਼ੁਭਕਰਨ ਦੇ ਜਿਨ੍ਹਾਂ ਨੇ ਗੋਲੀਆਂ ਮਾਰੀਆਂ ਉਹਨਾਂ ਨੂੰ ਤੁਸੀਂ ਇਨਸਾਫ ਦਿਵਾਉਣਾ ਕਿ ਨਹੀਂ ਦਿਵਾਉਣਾ, ਇਹ ਸਾਰੇ ਸਾਡੇ ਸਵਾਲ ਜਵਾਬ ਨੇ। ਔਰ ਸਾਡੀ ਜਿਹੜੀ ਨਰਿੰਦਰ ਮੋਦੀ ਜੀ ਨੇ 2014 ਚ ਕਿਹਾ ਸੀ ਕਿ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਕਰਜ਼ਾ ਮੁਕਤੀ ਰਾਹਤ ਬਿੱਲ ਲੈ ਕੇ ਆਵਾਂਗੇ, ਉਹ ਸਾਰਾ ਹੀ ਜਿਹੜਾ ਉਹਨਾਂ ਦੇ ਵਾਅਦੇ ਕੀਤੇ ਹੋਏ ਆ ਉਹ ਕਿਉਂ ਨਹੀਂ ਪੂਰੇ ਕੀਤੇ ਗਏ? ਉਹਦੇ ਤੇ ਜਿਹੜੀ ਅੱਜ ਦੀ ਸਾਡੀ ਬਹਿਸ ਹੈ ਸਾਰੀ, ਉਹੀ ਸਵਾਲ ਨੇ ਸਾਰੇ।
ਰਾਜ ਰਾਏ ਜੀ, ਇਹਦੇ ਵਿੱਚ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿੱਦਾਂ ਰੇਲ ਰੋਕੀ ਗਈ ਹੈ ਕੁਝ ਦਿਨਾਂ ਦੇ ਵਿੱਚ ਤੇ ਸ਼ੰਭੂ ਬਾਰਡਰ ਤੋਂ ਦਿੱਲੀ ਨਹੀਂ ਜਾ ਪਾ ਰਹੇ ਲੋਕੀ, ਤੇ ਉਹਦੇ ਵਾਸਤੇ ਉਹਨਾਂ ਦਾ ਕੀ ਕਸੂਰ ਹੈ, ਲੋਕੀ ਇਹ ਪੁੱਛਦੇ ਨੇ।
ਨਹੀਂ ਦੇਖੋ, ਪਹਿਲੀ ਗੱਲ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਨਾ ਤੇ ਅਸੀਂ ਸੜਕਾਂ ਰੋਕੀਆਂ, ਨਾ ਅਸੀਂ ਟ੍ਰੇਨਾਂ ਰੋਕਦੇ ਹਾਂ। ਸਾਨੂੰ ਮਜਬੂਰ ਕਰਦੀ ਹੈ ਸਰਕਾਰ। ਪਹਿਲੀ ਗੱਲ, ਸੜਕ ਤਾਂ ਅਸੀਂ ਰੋਕੀ ਨਹੀਂ ਹੋਈ, ਉਹ ਸਰਕਾਰ ਨੇ ਦੀਵਾਰਾਂ ਕੀਤੀਆਂ ਹੋਈਆਂ। ਅਸੀਂ ਹੱਲੇ ਵੀ ਸਾਡੀ ਸਰਵਿਸ ਰੋਡ ਖਾਲੀ ਪਈ ਹੈ ਧੁਰ ਤੱਕ, ਮੂਹਰੇ ਕੰਧ ਸਰਕਾਰ ਨੇ ਕੀਤੀ ਹੋਈ ਆ। ਪਹਿਲੀ ਤਾਂ ਇਹ ਪਰਸੈਪਸ਼ਨ ਬਣਾਈ ਜਾ ਰਹੀ ਹੈ ਕਿਸਾਨ ਨੂੰ ਵਿਲਨ ਬਣਾ ਕੇ ਵੀ ਇਹ ਸੜਕਾਂ ਰੋਕ ਕੇ ਬੈਠੇ ਨੇ, ਇਹ ਟ੍ਰੇਨਾਂ ਰੋਕ ਕੇ ਬੈਠੇ ਨੇ। ਇਹ ਗਲਤ ਹੈ, ਸਰਕਾਰ ਜ਼ਿੰਮੇਵਾਰ ਹੈ। ਹੁਣ ਜਿਹੜੀ ਹੈ ਤਾਂ ਗੱਲ ਟ੍ਰੇਨ ਟਰੈਕ ਦੀ, ਟ੍ਰੇਨ ਟਰੈਕ ਜਿਹੜਾ ਆ, ਇਸ ਅੰਦੋਲਨ ਦੌਰਾਨ ਸਾਡੇ ਤਿੰਨ ਬੱਚੇ ਜਿਹੜੇ ਬਿਨਾਂ ਵਜ੍ਹਾ ਤੋਂ ਚੱਕ ਕੇ ਉਹਨਾਂ ਦੇ ਪਰਚੇ ਦੇ ਦਿੱਤੇ, ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ। ਉਹਨਾਂ ਨੂੰ ਛੁਡਾਉਣ ਵਾਸਤੇ ਅਸੀਂ ਕਾਲ ਦਿੱਤੀ ਸੀ 9 ਤਰੀਕ ਦੀ। ਅਸੀਂ ਆਪਣੇ ਲੋਕਾਂ ਦੀ ਮੁਸ਼ਕਲ ਨੂੰ ਸਮਝਦੇ ਹੋਏ ਸਰਕਾਰ ਨੂੰ ਇੱਕ ਹਫ਼ਤੇ ਦਾ ਫਿਰ ਹੋਰ ਟਾਈਮ ਦਿੱਤਾ। ਸਰਕਾਰ ਨੇ ਕਿਹਾ ਅਸੀਂ 16 ਤਰੀਕ ਤੱਕ ਉਹਨਾਂ ਨੂੰ ਰਿਲੀਜ਼ ਕਰ ਦਿਆਂਗੇ। ਹੁਣ ਸਰਕਾਰ ਨੇ ਵਾਅਦਾ ਖਿਲਾਫੀ ਕੀਤੀ ਆ, ਤੇ ਫਿਰ ਜਦੋਂ ਤੁਹਾਨੂੰ ਸਾਰੇ ਪਾਸਿਆਂ ਤੋਂ ਇਨਸਾਫ ਮਿਲਣਾ ਬੰਦ ਹੋ ਜਾਵੇ ਤੇ ਫਿਰ ਸਾਡੇ ਕੋਲ ਲੋਕਤੰਤਰ ਦੇ ਵਿੱਚ ਇੱਕੋ ਹੀ ਰਸਤਾ ਬਚਦਾ ਹੈ, ਉਹ ਸੰਘਰਸ਼ ਦਾ ਰਸਤਾ। ਸੋ ਸੰਘਰਸ਼ ਦੇ ਰਸਤੇ ਦੇ ਨਾਲ ਪੀਸਫੁਲੀ ਅਸੀਂ ਉਹ ਪ੍ਰੋਟੈਸਟ ਕਰ ਰਹੇ ਹਾਂ। ਜਿਹੜਾ ਟ੍ਰੇਨ ਟਰੈਕ ਤੇ ਆ, ਉਹਦੀ ਜ਼ਿੰਮੇਵਾਰੀ ਵੀ ਜਿਹੜੀ ਆ ਉਹ ਹਰਿਆਣਾ ਸਰਕਾਰ ਔਰ ਭਾਰਤ ਸਰਕਾਰ ਦੀ ਹੈ, ਕਿਉਂਕਿ ਸਾਡੇ ਤਿੰਨਾਂ ਬੱਚਿਆਂ ਨੂੰ ਨਜਾਇਜ਼ ਜੇਲ੍ਹ 'ਚ ਡੱਕਿਆ ਹੋਇਆ।
ਰਾਜ ਰਾਏ ਜੀ, ਜੇ ਇੱਥੇ ਕੋਈ ਲੀਡਰ ਨਹੀਂ ਪਹੁੰਚਦਾ ਤੇ ਤੁਹਾਡੀ ਅਗਲੀ ਰਣਨੀਤੀ ਕੀ ਰਹੂਗੀ?
ਦੇਖੋ, ਅਸੀਂ ਵੇਟ ਕਰਾਂਗੇ ਉਹਨਾਂ ਦਾ 2-3 ਵਜੇ ਤੱਕ, ਨਹੀਂ ਤਾਂ ਫਿਰ ਅਸੀਂ ਪ੍ਰੈਸ ਕਰਾਂਗੇ ਵੀ ਦੇਖੋ, ਇਹ ਲੋਕ ਉਹ ਨੇ ਜਿਹੜੇ ਵਾਅਦੇ ਕਰਕੇ ਵੀ ਮੁੱਕਰ ਜਾਂਦੇ ਨੇ, ਸੱਦਾ ਦੇ ਕੇ ਵੀ ਮੁੱਕਰ ਜਾਂਦੇ ਨੇ। ਫਿਰ ਇਹਨਾਂ ਬਾਰੇ ਲੋਕਾਂ ਨੇ ਫੈਸਲਾ ਲੈਣਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਲੋਕ ਸਾਡੇ ਦੇਸ਼ ਵਾਸਤੇ ਕਿੰਨੇ ਕੁ ਘਾਤਕ ਨੇ, ਕਿੰਨੇ ਕੁ ਨੁਕਸਾਨਦੇਹ ਨੇ, ਲੋਕਾਂ ਨੇ ਵੇਖਣਾ।
ਠੀਕ। ਇਹ ਸਾਡੇ ਨਾਲ ਸੀਗੇ ਜਿਹੜੇ ਕਹਿੰਦੇ ਨਜ਼ਰ ਆਏ ਕਿ ਅਸੀਂ ਉਹਨਾਂ ਦੀ ਜਿਹੜੀ ਉਹ ਵੇਟ ਕਰੂੰਗੇ।
ਮਨਜੀਤ ਰਾਏ ਜੀ,
ਦੇਖਦੇ ਹੋ ਕਿੰਨੇ ਦੇਰ ਤੱਕ ਇੱਥੇ ਪਹੁੰਚਦੇ। ਤੁਸੀਂ ਇੱਦਾਂ ਹੀ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ Liberal TV Punjabi.